ਹਾਂ ਜੀ ਸਰ ਪਹਿਲਾਂ ਤੇ ਤੁਹਾਡਾ ਸਵਾਗਤ ਹੈ ਜਿੰਦਾ ਵੈਲਕਮ ਹੈ ਤੁਸੀਂ ਸਾਦਾ ਅਮਰਸਾ ਜ਼ਿਲ੍ਹੇ ਦਾ মিডিਆ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਤੁਹਾਨੂੰ ਜੀ ਆਇਆਂ ਨੂੰ ਅੱਜ ਵਿਸ਼ਪ ਤਕਤੀ ਦੇ ਸੇ 225 ਉਹਦੀ ਵੀ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਔਰ ਅਸੀਂ ਅਮਰਸਾ ਵਾਲੇ ਬੜੇ ਚੰਗੇ ਪੱਧਰਾਂ ਦੇ ਕਿ ਅੱਜ ਦੇ ਦਿਨ ਦੇ ਉੱਤੇ ਪੰਜਾਬ ਦੇ ਸਭ ਤੋਂ ਵੱਡੇ ਵਾਤਾਵਰਨ ਪ੍ਰੇਮੀ ਸੰਤ ਸਿਚੇਵਾਲ ਜੀ ਅੱਜ ਅਮਸਰ ਦੇ ਵਿੱਚ ਆਏ ਆ ਤੁਹਾਡੇ ਤੋਂ ਪਹਿਲਾਂ ਅਸੀਂ ਹੁਣੇ ਹੀ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਦੇ ਨਾਲ ਇੱਕ ਲੰਬੀ ਮੀਟਿੰਗ ਕੀਤੀ ਹੈ ਅਮਸਰ ਦੇ ਸ਼ਹਿਰ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਟੋਂਗਟਾਪ ਡਰੇਨ ਦਾ ਮੁੱਦਾ ਜਿਹੜਾ ਤੁਹਾਨੂੰ ਸਾਰਿਆਂ ਨੂੰ ਮੀਡੀਆ ਵਾਲੇ ਦੋਸਤਾਂ ਨੂੰ ਪਤਾ ਹੈ ਉਹ ਬਹੁਤ ਹੀ ਲੰਮੇ ਸਮੇਂ ਤੋਂ ਲਟਕ ਰਿਆ ਉਹ ਹਾਲੀ ਹੋ ਰਿਹਾ ਆ ਲੋਕ ਜਿਹੜੇ ਆ ਉਹ ਬਿਮਾਰ ਹੋ ਰਹੇ ਉਹ ਜਿਹੜੀਆਂ ਵੀ ਕਲੋਨੀਆਂ ਟੋਂਗਟਾਫ ਡਰੇਨ ਦੇ ਕੰਢੇ ਤੇ ਨੇ ਦੋਵੇਂ ਪਾਸੇ ਉਹਨਾਂ ਕਲੋਨੀਆ ਦੇ ਵਿੱਚ ਲੋਕਾਂ ਦਾ ਰਹਿਣਾ ਜਿਹੜਾ ਮੁਸ਼ਕਲ ਹੋਇਆ ਲੋਕਾਂ ਦੇ ਟੀਵੀ ਫਰਿੱਜ ਜਿੰਨੇ ਜਿਹੜੇ ਬੀਲੀ ਨਾਲ ਚੱਲਣ ਵਾਲੇ ਉਹਨਾਂ ਦੇ ਘਰਾਂ ਦੇ ਵਿੱਚ ਸਿਸਟਮ ਇਹ ਸਾਦਾ ਹੀ ਬਿਨੇ-ਬਿਨੇ ਬਾਅਦ ਖਰਾਬ ਹੋ ਜਾਂਦਾ ਹੈ। ਅੰਦ ਮੈਂ ਕਈ ਵਾਰਾ ਸੋਚਦਾ ਕਿ ਜੇ ਫ੍ਰਿਜ ਖਰਾਬ ਹੋ ਜਾਂਦੀ ਤੇ ਬੰਦੇ ਦਾ ਕੀ ਹਾਲਤ ਹੋ। ਬੰਦਾ ਕਿੰਨਾ ਬਿਮਾਰ ਹੋਊਗਾ। ਸੋ ਅਸੀਂ ਚਾਹੁੰਦੇ ਆ ਕਿ ਉਸ ਡਰੇਨ ਦਾ ਕੋਈ ਮਸਲਾ ਜਿਹੜਾ ਹੱਲ ਕੀਤਾ ਜਾਵੇ ਗੰਦਾ ਪਾਣੀ ਉਹਦਾ ਜਿਹੜਾ ਵਾਤਾਵਰਨ ਹੈ ਜਿਹੜਾ ਉਹਦਾ ਹਵਾ ਐ ਇੰਨੀ ਗੰਦੀ ਆ ਉਹਨੂੰ ਕਿੱਦਾਂ ਮੁੱਲੇ ਜਿਹੜਾ ਠੀਕ ਕੀਤਾ ਜਾਵੇ। ਸੋ ਉਹ ਬਾਬਾ ਜੀ ਦੇ ਕੋਲੋਂ ਆਪਾਂ ਉਰੇ ਤਾਂ ਉਹ ਦੱਸਣਗੇ ਵੀ ਉਹਨਾਂ ਨੇ ਸਮਝਾਇਆ ਵੀ ਆ ਸਾਨੂੰ ਅਸੀਂ ਇੱਕ ਮੀਟਿੰਗ ਜਿਹੜੀ ਆ ਜਿਹੜਾ ਅਸੀਂ ਨਚੋਰ ਕੱਢਿਆ ਦੋ ਤਿੰਨ ਚੀਜ਼ਾਂ ਦਾ ਇੱਕ ਤਾਂ ਬਲਾ ਜਿਹੜੇ ਇੰਡਸਟਰੀ ਵਾਲੇ ਆ ਜਿੰਨਾਂ ਇੰਡਸਟਰੀਆਂ ਦਾ ਪਾਣੀ ਪੈਂਦਾ ਉਹਨਾਂ ਇੰਡਸਟਰੀ ਵਾਲਿਆਂ ਨੂੰ ਤੇ ਇੱਕ ਕੋਈ 100 ਦੇ ਕਰੀਬ ਡੇਢੀ ਆ ਜਿਨ੍ਹਾਂ ਦਾ ਪਾਣੀ ਗੋਵਾ ਮਲਮੁੱਤ ਜਿਹੜਾ ਡੰਗਵਾਵਾ ਸਾਰਾ ਇਹ ਸਾਰਾ ਡਰੇਨ ਦੇ ਵਿੱਚ ਪੈਂਦਾ ਉਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਅਸੀਂ 13 ਮਈ ਨੂੰ ਉਹਨਾਂ ਨੂੰ ਸੱਦਿਆ ਸਾਧਿਆ ਨੂੰ ਬਾਬਾ ਜੀ ਉਹਨਾਂ ਦਾ ਮੀਟਿੰਗ ਕਰਨਗੇ ਅਸੀਂ ਮੀਟਿੰਗ ਕਰਾਂਗੇ ਸਾਰੇ ਸਾਡੇ ਅਧਿਕਾਰੀ ਹੋਣਗੇ ਅਸੀਂ ਪਹਿਲਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਭਈ ਉਹ ਸਹਯੋਗ ਕਰਨ ਜਿੰਦਾ ਬਾਬਾ ਜੀ ਦਾ ਲੁਧਿਆਣੇ ਦੇ ਵਿੱਚ ਸਹਯੋਗ ਕੀਤਾ ਉੱਥੇ ਦੇਦੀ ਆਲੇ ਨੇ ਇੱਥੇ ਵੀ ਸਾਡਾ ਸਹਿਯੋਗ ਕੰਮ ਤਾਂ ਜੋ ਅਸੀਂ ਇਹਨੂੰ ਠੀਕ ਕਰ ਸਕੀਏ ਜੇ ਨਾ ਹੋਊਗਾ ਜਾਂ ਕੋਈ ਬੰਦਾ ਵਿੱਚ ਪ੍ਰੋਬਲਮ ਦੇਊਗਾ ਤਾਂ ਫਿਰ ਕਾਨੂੰਨ ਆਪਣਾ ਕੰਮ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਾਨੂੰਨ ਸਭ ਵਾਸਤੇ ਜਿਹੜਾ ਇੱਕੋ ਜਿਹਾ ਹੈ ਸੋ ਆਪਾਂ ਬੜਾ ਮਹੱਤਵਪੂਰਨ ਜਿਹੜਾ ਮੁੱਦਾ ਅੱਜ ਉਹ ਡਿਸਕਸ ਕੀਤਾ ਔਰ ਪੰਜਾਬ ਦੇ ਦੇਸ਼ ਦੇ ਜਿਹੜੇ ਕੋਈ ਦੋ ਚਾਰ ਵੱਡੇ ਵਾਤਾਵਰਣ ਪ੍ਰੇਮੀ ਹਨ ਉਹਨਾਂ ਚੋਂ ਇੱਕ ਸੰਤ ਸੀਚੇਵਾਲ ਜੀ ਦੇ ਨਾਲ ਉਹ ਡਿਸਕਸ ਕੀਤਾ ਸਾਨੂੰ ਇਸ ਡਰੇਨ ਨੂੰ ਠੀਕ ਕਰਦੇ ਦਿਸ਼ਾ ਨਿਰਦੇਸ਼ ਦੇਣਗੇ ਸਾਡੇ ਮੋਢੇ ਦੇ ਉੱਤੇ ਹੱਥ ਰੱਖਣਗੇ ਜਿੱਥੇ ਸਾਨੂੰ ਵਿਅਕਤੀਗਤ ਕੰਮ ਕਰਨਾ ਪਊਗਾ ਇਹਦੇ ਲਈ ਵਿਅਕਤੀਗਤ ਵੀ ਕਰਾਂਗੇ ਜਿੱਥੇ ਗਵਰਨਮੈਂਟ ਦੇ ਥਰੂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ ਜੋ ਜੋ ਇਹਦੇ ਲਈ ਕਰਨਾ ਪਊਗਾ ਉਹ ਆਪਾਂ ਕਰਾਂਗੇ ਇਸ ਤੋਂ ਪਹਿਲਾਂ ਕਿ ਤੁਸੀਂ ਸਾਰੇ ਕੋਈ ਸਵਾਲ ਕਰਨਾ ਹੋਵੇ ਕਰ ਲਿਓ ਪਰ ਪਹਿਲਾਂ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਇਹਦੇ ਨੁਕਸਾਨ ਵਗੈਰਾ ਦੀ ਸਾਰੀ ਸਵਸਿਆ ਕੀ ਆ ਉਹਦੇ ਬਾਰੇ ਤੁਹਾਨੂੰ ਸੰਤ ਸਿੱਚੇ왈 ਜੀ ਜਿਹੜਾ ਸਮਝਾਉਣਗੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਉਹ ਤੁਹਾਨੂੰ ਪਤਾ ਇਹਨਾਂ ਦੇ ਹੀ ਰਾਜ ਸਭਾ 'ਚ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਿਆ ਉੱਥੇ ਪੰਜਾਬੀ 'ਚ ਮਤਲਬ ਕੰਮ ਸ਼ੁਰੂ ਹੋ ਗਿਆ ਜਿਹੜੇ ਪੰਜਾਬੀ ਦੇ ਆਪਣੇ ਐਮਪੀ ਜਾਂਦੇ ਸੀਗੇ ਸਾਡੀ ਭਾਸ਼ਾ ਉੱਥੇ ਗਿਣਤੀ ਦੇ ਵਿੱਚ ਆ ਗਈ ਸੋ ਇਹ ਹਰ ਪੱਖ ਤੋਂ ਹੀ ਕੰਮ ਕਰਦੇ ਰਹਿੰਦੇ ਐ ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਦੇੜਿਆ ਸਾਂਝੇ ਕੰਮ ਉਸ ਤੋਂ ਬਾਅਦ ਜਦੋਂ ਤੁਸੀਂ ਕੋਈ ਸਵਾਲ ਕਰਨਾ ਉਹ ਤਾਂ ਕਰ ਸਕਦੇ ਇੱਕ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿਸੇ ਵਿਅਕਤੀਗਤ ਕਿਸਦਾ ਇੰਟਰਵਿਊ ਨਹੀਂ ਕਰਨੀ ਕਿਉਂਕਿ ਤੁਹਾਡੇ ਨਾਲ ਖਤਮ ਕਰਦੇ ਆ ਸਾਦੇ ਹੀ ਡਰੇਨ ਤੇ ਚੱਲੇ ਦੋ ਤਿੰਨ ਪੁਆਇੰਟਾਂ ਦੇ ਉੱਤੇ ਜਾਣਾ ਤੁਸੀਂ ਤੁਹਾਨੂੰ ਸਾਦੇ ਸੱਦਾ ਤੇ ਤੁਸੀਂ ਨਾਲ ਆਓ ਮੈਂ ਤੇ ਬਾਬਾ ਜੀ ਸਾਦੇ ਪ੍ਰਡਕਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਨੇ ਕਵਿੰਦਰ ਸਾਹਿਬ ਨੇ ਮੇਰ ਸਾਹਿਬ ਨੇ ਅਸੀਂ ਸਾਰੇ ਉੱਥੇ ਜਾਵਾਂਗੇ ਸੋ ਬੁਰਕੇ ਇਹਨਾਂ ਕੋਸ਼ਿਸ਼ ਕਰੋ ਵੀ ਕੱਲੇ-ਕੱਲੇ ਦੀ ਸੰਲਕਬੀਤ ਦੇ ਦੋ ਉਹ ਮੁਸ਼ਕਲ ਹੈ ਕਿਉਂਕਿ ਅਸੀਂ ਜਾਣਾ ਬਾਬਾ ਜੀ ਦੇ ਵਾਪਸ ਵੀ ਜਾਣਾ ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਤੁਹਾਡੇ ਨਾਲ ਆਪਣੇ ਵਿਚਾਰ ਦੜਿਆ ਉਹ ਸਾਂਝੇ ਕਰ। ਬਹੁਤ ਬਹੁਤ ਧੰਨਵਾਦ ਇਸ ਸਟਾਫ ਨੂੰ ਤੇ ਉਹ ਮੰਤਰੀ ਦਾ ਜੀ ਸਿੰਘ ਜੀ ਤਾੜੀ ਵਾਲ ਮੇਰ ਸਾਹਿਬ ਤੇ ਹੋਰ ਸਾਰੇ ਸਾਡੇ ਜਿਹੜੇ ਪ੍ਰਸ਼ਾਸਨ ਬਣਿਆ ਹੋਇਆ ਯਾਦ ਅਧਿਕਾਰੀ ਹੈ ਸਭ ਸਾਰੇ ਨੂੰ ਦਾ ਅਸੀਂ ਧੰਨਵਾਦ ਕਰਦੇ ਹਾਂ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸ਼ਾਤਰੀ ਨਾਲ ਸੋ ਜੋ ਅੰਮ੍ਰਿਤਸਰ ਸ਼ਹਿਰ ਆ ਉਹ ਇਸ ਧਰਤੀ ਨੂੰ ਸਾਡਾ ਸਿਰ ਝੁਕਦਾ ਕਿਉਂਕਿ ਤਾ ਤਨਤਨ ਸਾਹਿਬ ਜੀ ਗੁਰੂ ਰਾਮਦਾਸ ਮਹਾਰਾਜ ਦਾ ਸ਼ਹਿਰ ਨਗਰ ਤੇ ਜਿੱਥੇ ਇੱਥੇ ਆਣ ਕੇ ਹਰ ਕੋਈ ਅੰਮ੍ਰਿਤ ਸਰੋਵਰ ਦੇ ਦਰਸ਼ਨ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਦਾ ਤੇ ਉਸ ਪਵਿੱਤਰ ਸ਼ਹਿਰ ਦੇ ਵਿੱਚ ਜਿਹੜੀ ਤੁੰਗਤਾ ਘਾਪ ਡਰੇਨ ਆ ਜਿਹੜੀ ਕਿਸੇ ਵੇਲੇ ਸਾਫ਼ ਸੁਥਰੀ ਸੀ ਅੱਜ ਉਹ ਪ੍ਰਦੂਸ਼ਿਤ ਹੋਈ ਆ ਉਹਨੂੰ ਕਿਉਂਕਿ ਜਿਹੜੇ 에어ਪੋਰਟ ਤੋਂ ਉਤਰਦੇ ਆ ਜਦੋਂ ਅਸੀਂ ਇੱਥੋਂ ਦੀ ਲੰਘਦੇ ਆ ਤੇ ਉਹਦਾ ਪ੍ਰਦੂਸ਼ਨ ਆਪਣੇ ਆਪ ਦੱਸ ਦਿੰਦਾ ਕਿ ਇੱਥੇ ਦੇ ਹਾਲਾਤ ਕੀ ਆ ਸੋ ਬਾਕੀ ਸਾਰਾ ਕੁਝ ਮੰਤਰੀ ਸਾਹਿਬ ਨੇ ਦੱਸ ਦਿੱਤਾ ਸਾਡੇ ਆ ਕਿ ਇਹਦੇ ਵਿੱਚ ਜਿਹੜੇ ਹੈਗੇ ਆ ਚਾਰ ਤਰ੍ਹਾਂ ਦੇ ਜਿਹੜੇ ਹੈਗੇ ਆ ਲੋਕ ਪ੍ਰਦੂਸ਼ਨ ਕਰਨ ਵਾਲੇ ਆ ਇੱਕ ਇੰਡਸਟਰੀ ਦਾ ਪੋਲੂਸ਼ਨ ਦੂਸਰਾ ਅਰ ਡਾਰੀਆਂ ਦਾ ਤੀਸਰਾ ਮਿਊਨਿਸਪਲ ਕਾਰਪੋਰੇਸ਼ਨ ਤੇ ਚੌਥਾ ਪਿੰਡ ਜਿਹੜੇ ਹੈਗੇ ਕੁਝ 4-5 ਪਿੰਡ ਨੇ ਸੋ ਇਹਦੇ ਵਾਸਤੇ ਮੇਨ ਜਿਹੜਾ ਹੈਗਾ ਕਿ ਇਹਨੂੰ ਸਫਾਈ ਵਾਸਤੇ ਕੀ ਚਾਹੀਦਾ ਕਿ ਜੋ ਇਹਦੇ ਵਿੱਚ ਡਿੱਗ ਰਿਆ ਉਹਨੂੰ ਰੋਕਣਾ ਤੇ ਜਿਹੜਾ ਉਹਦੇ ਵਿੱਚ ਪੈ ਚੁੱਕਾ ਉਹਨੂੰ ਬਾਹਰ ਕੱਢਣਾ ਸੋ ਇੱਕ ਵਾਰੀ ਪੈ ਚੁੱਕਾ ਬਾਹਰ ਕੱਢਣਾ ਜਿਹੜਾ ਹੈਗਾ ਸਮਾਨ ਡਿੱਗਾ ਜਾਏ ਉਹ ਨੈਸਟੀਲ ਬੇਸਟੇਜ ਜਾਏ ਜਾਂ ਦੇ ਗੋਆ ਜਾਏ ਮਿਊਨਿਸਪਲ ਕਾਰਪੋਰੇਸ਼ਨ ਦੀ ਕੂੜਾ ਉਹਨੂੰ ਕੱਢਿਆ ਜਾ ਸਕਦਾ ਪਰ ਜੇਕਰ ਉਹ ਵਾਰ-ਵਾਰ ਉਹ ਡਿੱਗੀ ਜਾਂਦਾ ਫਿਰ ਉਹਦਾ ਹੱਲੇ ਮੁਸ਼ਕਲ ਹੁੰਦਾ ਸੋ ਇਸ ਵਾਸਤੇ ਇੱਕ ਤਾਂ ਉਹਨਾਂ ਨੂੰ ਜਿਹੜੇ ਜਿਹੜੇ ਬੈਰੀਆਂ ਵਾਲੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਕਿ ਕਿਉਂਕਿ ਭਾਈ ਲੋਕ ਕਿਸੇ ਨੂੰ ਕੋਈ ਦੁਕਾਨ ਨਹੀਂ ਨਾ ਇੰਡਸਟਰੀ ਨੂੰ ਨਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਨਾ ਪਿੰਡਾਂ ਨੂੰ ਨਾ ਕਿਸੇ ਡੈਰੀ ਨੂੰ ਸਾਰਾ ਕੁਝ ਜਿਹੜਾ ਹੋ ਰਿਹਾ ਗੈਰਕਾਨੂੰਨੀ ਹੈ ਗੈਰਸਰਦਾਰਕਾ ਸੋ ਹੁਣ ਜ਼ਿਕਰ ਇਹ ਜਿਹੜਾ ਹਵਾ ਪਾਣੀ ਧਰਤੀ ਨੂੰ ਬਚਾ ਕੇ ਰੱਖਣਾ ਸੀ ਅੱਜ ਧਰਤੀ ਦੇ ਉਸ ਵੀ ਇਹ ਦੁਨੀਆ ਭਰ ਦੇ ਵਿੱਚ ਦਿਹਾੜਾ ਮਨਾਇਆ ਜਾ ਰਿਹਾ ਤੇ ਜੇਕਰ ਇਹ ਹਵਾ ਪਾਣੀ ਧਰਤੀ ਸਾਫ਼ ਸੁਥਰੇ ਹੋਣਗੇ ਤਾਂ ਹੀ ਸਾਡਾ ਜਿਹੜਾ ਭਵਕਾਂ ਸੁਰੱਖਿਤ ਹੋ ਸਕਦਾ ਸੋ ਸਾਡੇ ਬਜ਼ੁਰਗਾਂ ਨੇ ਵੱਡੇ ਬਡੇਰਿਆਂ ਨੇ ਤੇ ਨੇਚਰਲ ਰਿਸੋਰਸ ਸਭਾਲ ਕੇ ਰੱਖੇ ਪਰ ਅਫਸੋਸ ਹੈ ਕਿ ਜਦੋਂ ਕਿ ਦੋ ਚਾਰ ਦਹਾਕਿਆਂ ਤੋਂ ਲੈ ਕੇ ਇੰਡਸਟਰੀ ਆਈ ਜਾਂ ਮਿਊਨਿਸਪਲ ਕਾਰਪੋਰੇਸ਼ਨ ਅੱਗੇ ਵਧੀਆਂ ਤੇ ਉਹਦੇ ਜਿਹੜਾ ਪ੍ਰਬੰਧ ਕਰਨਾ ਸੀ ਉਹ ਪ੍ਰਬੰਧ ਨਹੀਂ ਹੋਇਆ ਪੋਲੂਸ਼ਨ ਕੰਟਰੋਲ ਬੋਰਡ ਵੀ ਬਣਾ ਰਿਆ ਇਹਨਾਂ ਦੇ ਵਾਸਤੇ ਜ ਨਹੀਂ ਆਇਆ ਕੁਝ ਲੋੜ ਆ ਕਿ ਬਣ ਕੇ ਨਹੀਂ ਆਪਣ ਹੱਥੀਆ ਆਪਣਾ ਆਪੇ ਹੀ ਕਾਰ ਸਵਾਰੀਏ ਜੇਕਰ ਅਸੀਂ ਸਾਰੇ ਪੀੜਤ ਤੇ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਉਠਣਾ ਚਾਹੀਦਾ ਜਿਸ ਤਰ੍ਹਾਂ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਦਸੜਕੇ ਹਟਿਆ ਮੇhta ਦੇਖੇ ਤੇ ਅਸੀਂ ਸਾਰੇ ਜਿਹੜੀ ਅੰਮ੍ਰਿਤਸਰ ਮਿਊਸਪਲ ਕਾਰਪੋਰੇਸ਼ਨ ਮੰਤਰੀ ਸਾਹਿਬ ਤੇ ਹੋਰ ਸਾਰੇ ਜਿੰਨੇ ਵੀ ਇਹਦੇ ਇਹਦੇ ਵਸੀਆਂ ਕਲੋਨੀਆ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਜਾਗਰੂਕ ਕਰਕੇ ਕਿ ਭਾਈ ਇਹਨੂੰ ਅਸੀਂ ਇਹ ਜਿਹੜਾ ਕਲੰਕ ਸਾਡੇ ਦੇ ਉੱਤੇ ਕਾਲਖ ਲੱਗੀ ਹੋਈ ਹੈ ਅਮਰਸਰ ਦੇ ਸ਼ਹਿਰ ਦੇ ਉੱਤੇ ਇਹਨੂੰ ਉਧਾਰਨੀ ਹੈ ਉਹਦੇ ਵਾਸਤੇ ਸਾਡੇ ਸਮੂਹ ਨਾਗਰਿਕਾਂ ਦੀ ਲੋੜ ਹੈ ਅੱਜ ਪਹਿਲੀ ਮੀਟਿੰਗ ਹੋਈ ਹੈ ਹੋਣ ਵਾਲੇ ਸਮੇਂ ਦੇ ਵਿੱਚ ਜਰੂਰ ਜਿਹੜਾ ਹੈ ਜਿੱਥੇ-ਜਿੱਥੇ ਜੋ ਵੀ ਸਰਕਾਰ ਦੇ ਕਰਨ ਵਾਲਾ ਕੋਈ ਸਰਕਾਰ ਕਰੇ ਤੇ ਜੋ ਸਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਉਹ ਅਸੀਂ ਸਾਰੇ ਸਹਿਯੋਗ ਦਈਏ ਤੇ ਜਰੂਰ ਇਹ ਤੁੰਗਟਾਪ ਨਾਲਾ ਵੀ ਜਿਹੜਾ ਹੈ ਇਹ ਸਾਫ ਸੁਗਰਾ ਹੋਊਗਾ ਇਹ ਵੀ ਸਾਫ ਡਰੇਨ ਹੋਊਗਾ ਉਹਦੇ ਵਾਸਤੇ ਜਿਹੜਾ ਧਾਰੀਵਾਲ ਸਾਹਿਬ ਪਹਿਲਾਂ ਵੀ 120 ਕਰੋੜ ਰੁਪਏ ਤੁਸੀਂ ਲਾਇਆ ਸੀ ਇਹਦੇ ਤੇ ਕੀ ਦੁਬਾਰਾ ਦਿੱਤੇ ਲੈ ਕੇ ਗਏ ਸੀ ਉਹਦਾ ਕੀ ਬਣਿਆ ਨਹੀਂ ਨਹੀਂ ਉਹਦੀ ਲੱਗੇ ਦੀ ਭਈ ਉਹ ਪੁਰਾਣਾ ਸੀ ਪ੍ਰੋਜੈਕਟ ਜਿਹੜਾ ਖੜਿਆ ਸੀਗਾ ਪਰ ਉਹਦੇ ਤੋਂ ਬਾਅਦ ਇੱਕ ਨਵਾਂ ਪ੍ਰੋਜੈਕਟ ਜਿਹੜਾ ਫੇਰ ਦਵਾਦਾ ਹੋਣੇ ਕੁਵਿੰਦਰ ਸਾਹਿਬ ਗਏ ਮੇਰ ਸਾਹਿਬ ਬੈਠੇ ਉਹ ਦਬਾੜਾ ਬਣਾ ਦੇ ਕਈ ਚੀਜ਼ਾਂ ਡਿਵੈਲਪ ਹੋ ਗਈਆਂ 220 ਕਰੋੜ ਰੁਪਏ ਖਰਚੇ ਨਹੀਂ ਗਏ ਨਹੀਂ ਨਹੀਂ ਖਰਚੇ ਦੀ ਗੱਲ ਕਿਉਂਕਿ ਫੂਡ ਵਾਦ ਤੇ ਪੈਸੇ ਜ਼ਿਆਦਾ ਲੱਗਣਗੇ ਉਹਦਾ ਪ੍ਰੋਜੈਕਟ ਆਪਾਂ ਦਬਾੜਾ ਬਣਾ ਦੇ ਪਰ ਉਹ ਐਸੀ ਹੀ ਤੈਅ ਕੀਤਾ ਦੇਖੋ ਅਸੀਂ ਇਹੀ ਤੈਅ ਕੀਤਾ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਕਰਨ ਵਾਲੀ ਚੀਜ਼ ਹੈ ਜਿਹੜਾ ਬਜਟ ਸਾਨੂੰ ਪੰਜਾਬ ਸਰਕਾਰ ਤੋਂ ਮਿਲਣਾ ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਇਹਦੇ ਵਿੱਚ ਕੁਝ ਬਜਟ ਜਿਹੜਾ ਸਾਨੂੰ ਕੇਂਦਰ ਸਰਕਾਰ ਤੋਂ ਲੈਣਾ ਪਊਗਾ ਉਹ ਹੀ ਕੇਂਦਰ ਸਰਕਾਰ ਨੂੰ ਭੇਜਾਂਗੇ ਨਵੀਂ ਰਿਪੋਰਟ ਜਿਹੜੀ ਹੈ ਉਹੀ ਮੌਜੂਦ ਕਲਾਵਾਂਗੇ ਜਿਹੜਾ ਕੰਮ ਸਾਡੇ ਕਰਨ ਵਾਲਾ ਵਿਅਕਤੀਗਤ ਬਾਬਾ ਜੀ ਦੀ ਗਵਾਹੀ ਦੇ ਵਿੱਚ ਉਹ ਅਸੀਂ ਕਰਾਂਗੇ ਅਸੀਂ ਸਾਰਿਆਂ ਪਾਸੇ ਤੋਂ ਕੇਂਦਰ ਤੋਂ ਮਤਲਾਂਗੇ ਪੰਜਾਬ ਸਰਕਾਰ ਤੋਂ ਮਤਲਾਂਗੇ ਤੇ ਆਪ ਵੀ ਤੇ ਜਿਹੜੀਆਂ ਹੋਰ ਸੰਸਥਾਵਾਂ ਨੇ ਬਾਬਾ ਜੀ ਨੂੰ ਕਈ ਐਨ ਜੀਓ ਵੀ ਬੜੀਆਂ ਕੰਮ ਕਰਦੀਆਂ ਉਹਨਾਂ ਨੂੰ ਵੀ ਸੱਦਾ ਦੇਾਂਗੇ ਕਿ ਤੁਸੀਂ ਵੀ ਆਓ ਯਾਰ ਤੁਸੀਂ ਇਹ ਗੁਰੂ ਦਾਮਦਾਸ ਦੀ ਧਰਤੀ ਆ ਪੁੱਤ ਧਰਤੀਆਂ ਨੂੰ ਆਪਾਂ ਸਾਫ਼ ਕਰੀਏ ਸਾਰੇ ਸਭ ਇੰਡਸਟਰੀ ਤੇ ਕਾਰਖਾਨੇ ਜਿਹੜੇ ਕੀ ਵਾਟਰ ਟ੍ਰੀਟਮੈਂਟ ਪਲਾਂਟ ਨਹੀਂ ਲੱਗੇ ਹੋਏ ਗੰਦਾ ਪਾਣੀ ਸਿੱਧਾ ਸਿੱਧਾ ਚਿੱਤਾ ਇਥੇ ਛੁੱਟੀ ਜਾ ਰਿਹਾ ਹੈ ਕਿ ਉਹਨਾਂ ਦੇ ਵੀ ਕਾਰਵਾਈ ਨਹੀਂ ਨਹੀਂ ਕਾਰਵਾਈ ਤਾਂ ਹਰਕਤ ਹੋਊਗੀ ਦੇਖੋ ਸਾਨੂੰ ਅਜੇ ਕਲੀਅਰ ਨਹੀਂ ਕਿ ਕਿੰਨੇ ਕਿੰਨਿਆਂ ਦੇ ਪਲਾਂਟ ਵਾਹੇ ਉਹ ਕਾਗਜ਼ਾਂ 'ਤੇ ਸਾਈਡ ਤੇ ਲੱਗੇ ਆ ਕਿੰਨਿਆਂ ਦੇ ਚੱਲ ਰੇ ਕਿੰਨਿਆਂ ਦੇ ਨਹੀਂ ਚੱਲ ਰੇ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਨੂੰ 13 ਤਰੀਕ ਨੂੰ ਮੀਟਿੰਗ ਦੇ ਵਿੱਚ ਕਿ ਭਈ ਇੱਦਾਂ ਨਾ ਕਰੋ ਤੁਸੀਂ ਆਪਣੇ ਪਲਾਂਟ ਲਾਓ ਚਲਾਓ ਡੇਢ ਗਿਆਰਾਂ ਬੇਨਤੀ ਕਰਾਂ ਜਿਹੜਾ ਵੀ ਬੰਦਾ ਨਹੀਂ ਮੰਨੂਗਾ ਉਹ ਤੇ ਫੇਰ ਕਾਨੂੰਨੀ ਕਾਰਵਾਈ ਹੋ ਜੀ ਇਲੈਕਸ਼ਨ ਹੁੰਦੀ ਸਰ ਇਲੈਕਸ਼ਨ 'ਚ ਬਹੁਤ ਵੱਡਾ ਮੁੱਦਾ ਪੱਖਿਆ ਸੀ ਇਹ ਬਲਾ ਉਸ ਤੋਂ ਬਾਅਦ ਇਲੈਕਸ਼ਨ ਗਈ ਤੇ ਮੁੱਦਾ ਵੀ ਗਿਆ ਮੈਂ ਇਹੀ ਗੱਲ ਪਹਿਲਾਂ ਬਾਬਾ ਜੀ ਨੂੰ ਦੱਸ ਰਿਹਾ ਸੀਗਾ ਜਦੋਂ ਮੈਂ ਬੋਲਿਆ ਤਾਂ ਮੈਂ ਬਾਬਾ ਜੀ ਨੂੰ ਕਿਹਾ ਕਿ ਜਦੋਂ ਇਲੈਕਸ਼ਨ ਆਉਂਦੀ ਹੈ 5 ਸਾਲ ਬਾਅਦ ਖਾਸ ਤੌਰ ਤੇ ਜੋ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ ਉਦੋਂ ਇਹ ਮੁੱਦਾ ਜਿਹੜਾ ਹੈ ਪਪਾ ਜੀ ਪੀਕਤੇ ਹੁੰਦਾ ਹਰ ਬੰਦਾ ਕਹਿੰਦਾ ਜੀ ਇਹੀ ਬੜਾਵਾਂਗੇ ਬੀਜੇਪੀ ਵਾਲੇ ਦੂਜੇ ਤਿਜੇ ਐਕਾ ਸੀ ਵੀ ਕਿਹਾ ਮੈਂ ਤੁਹਾਨੂੰ ਦੱਸਿਆ ਮੈਂ ਵੀ ਕਿਹਾ ਲੋਕਾਂ ਨੂੰ ਮੈਂ ਕੈਂਡੀਡੇਟ ਹੀ ਮੈਂ ਵੀ ਕਿਹਾ ਕਿ ਮਤਲਬ ਅਸੀਂ ਇਹਨੂੰ ਪਹਿਲ ਕਰਕੇ ਬੜਾਵਾਂ ਉਸੇ ਦਿਸ਼ਾ ਦੇ ਵਿੱਚ ਸਰ ਮੰਗਦੇ ਅੰਦਰ ਇਹ ਕਿਛਾ ਹੈ ਕਿ ਅਸੀਂ ਪੋਲੀਟੀਕਲੀ ਤੌਰ ਤੇ ਕਾਮਯਾਬ ਹੋ ਜਾਾਂਗੇ ਜੇ ਡ੍ਰੇਨ ਸਰ ਗੁਰੂ ਰਾਮਦਾਸ ਦੀ ਗੁਰੂ ਰਾਮਦਾਸ ਦੀ ਧਰਤੀ ਨੂੰ ਜਿਹੜੀ ਕਲੀਨ ਕਰਤਾ ਅਮਨ ਸਾਹਿਬ ਨੂੰ ਕਲੀਨ ਐਂਡ ਗ੍ਰੀਨ ਕਰਤਾ ਅਸੀਂ ਸਭ ਲੋਬ ਵੀ ਕੰਮਜਾਪੂਰ ਸ਼ੁਰੂਆਤ ਕੀਤੀ ਸੀ ਉੱਥੇ ਤੁਸੀਂ ਸਫਾਈ ਦੀ ਸ਼ੁਰੂਆਤ ਕੀਤੀ ਸੀ ਪਰ ਉਸ ਤੋਂ ਬਾਅਦ ਫਿਰ ਪੂਰਾ ਪ੍ਰੋਜੈਕਟ ਕੋਈ ਹੋਇਆ ਪਿਆ ਨਹੀਂ ਨਹੀਂ ਹੋ ਜੂਗਾ ਉਹ ਕਾਗਜ਼ਾਂ 'ਚ ਤੁਹਾਡੀ ਡਿਸਟੈਂਸ ਸੀ ਗਿਆ ਕਾਨੂੰਨੀ ਉਸ ਤੋਂ ਬਾਅਦ ਆ ਬੈਠੇ ਆ ਤਾਂ ਹੀ ਬੈਠੇ ਆ ਜੇ ਕੋਈ ਸੋਚਿਆ ਜੇ ਕੋਈ ਸ਼ੁਰੂ ਕੀਤਾ ਤੇ ਤਾਂ ਹੀ ਅੱਜ ਬੈਠੇ ਤਾਂ ਹੀ ਬਾਬਾ ਜੀ ਦੀ ਬੇਨਤੀ ਕੀਤੀ ਵੀ ਤੁਸੀਂ ਵਿਆਓ ਆਪਾਂ ਬੈਠ ਕੇ ਮਤਲਬ ਜਿਹੜਾ ਹੱਲ ਇਹਦਾ ਕਰਦੇ ਆ ਕਿ ਕੀ ਕੀ ਚੀਜ਼ਾਂ ਜਿਹੜੀਆਂ ਕਰਨ ਵਾਲੀਆਂ ਕਰੀਏ ਆਪਾਂ ਕਰਾਂਗੇ ਬੱਸ ਇਹਦਾ ਕੋਸ਼ਿਸ਼ ਤਾਂ ਨੂੰ ਤੇਰਾ ਜਿਹੜੀ ਤੇਵਾਂ ਤੀਕ ਦੀ ਮੀਟਿੰਗ ਉੱਤੇ ਤੁਹਾਨੂੰ ਇਹਦੀ ਕਾਸਟ ਦੱਸ ਦੇ। ਟੋਟਲ ਕਾਸਟ ਉਹਦੇ ਨਾਲ ਤਾਂ ਕੰਪੋਜੀਸ਼ਨ ਮੇਸਾ ਬੋਧਨ ਤੱਕ ਸਾਰੀ ਭਰਾਂਗੇ। ਕਿੰਨੇ ਕਿਲੋਮੀਟਰ ਡਰੇਨ ਲੱਗੀ ਹੈ ਜੀ ਸਾਡੀ? 10 ਕਿਲੋ। ਇਹਦੇ ਜਿੱਥੇ ਜ਼ਿਆਦਾ ਪ੍ਰੋਬਲਮ ਹੈ ਉੱਤੇ 10-12 ਕਿਲੋਮੀਟਰ ਹੈ। ਸਭ ਤੋਂ ਕਿਹਦੀ ਸ਼ਹਿਰ ਦੇ ਵਿੱਚ ਵਿੱਚ ਜਿਹੜੀ ਉਹ ਬਾਈਪਾਸ ਤੋਂ ਅੰਦਰ ਉੱਥੇ ਬਹੁਤ ਪ੍ਰੋਬਲਮ ਹੈ। ਬਾਕੀ ਦੇ ਸਾਦੀ ਨੂੰ ਮੈਂ ਬਾਬਾ ਜੀ ਨੂੰ ਕਿਹਾ ਕਿ ਜਿਹੜੀ ਬਾਹਰ ਨੇ ਬਾਈਪਾਸ ਦੇ ਨਾਲ ਲੋਕਾਂ ਦੀ ਇਹ ਡਿਮਾਂਡ ਹੈ ਕਿ ਤੂੰ ਟੱਕ ਦੋ ਜੀ ਤੇ ਬੰਦ ਕਰ। ਇਹਨੂੰ ਅੰਡਰਗ੍ਰਾਊਂਡ ਕਰ ਦੇ। ਉਹਦਾ ਆਪਾਂ ਹੱਲ ਜਿਹੜਾ ਕੱਢਾਂਗੇ ਉਹਦੇ ਲਈ ਆਪਾਂ ਨੂੰ ਕੇਂਦਰ ਸਰਕਾਰ ਤੋਂ ਪੈਸਾ ਲੈਣਾ ਪਊਗਾ ਕਿਉਂਕਿ ਕਾਫੀ ਪੈਸਾ ਲੱਗੂਗਾ ਮਤਲਬ ਜਿੱਥੋਂ ਵੀ ਆਪਾਂ ਨੂੰ ਮਤਲ ਲੈਣੀ ਪਈ ਆਪਾਂ ਲਾਵਾਂਗੇ ਜਿਸ ਦਰ ਤੇ ਵੀ ਜਾਣਾ ਪਿਆ ਸਰ ਕੇਂਦਰ ਦਾ ਦਰ ਹੋਵੇ ਪੰਜਾਬ ਦਾ ਦਰ ਹੋਵੇ ਜਿੱਥੇ ਵੀ ਜਾਣਾ ਪਿਆ ਗੁਰੂ ਰਾਮਦਾਸ ਦੀ ਤਸਵੀਰੀ ਉੱਥੇ ਜਾਣ ਲਈ ਤਿਆਰ ਆ ਇਹ ਸਰ ਡਰੇਨ ਨੂੰ ਜਿਹੜਾ ਉਹ ਕਲੀਨ ਕਰੋ ਜਿਹੜਾ ਡੀਪੀਆਰ ਬਣਾਈ ਗਈ ਸਰਕਾਰਾਂ ਖਾਇਦ ਕਰਨ ਕਿ ਤਾਨੂੰ ਮੈਂ ਕਿਹਾ 23 ਨੂੰ ਦੱਸਾਂਗੇ ਸਰ ਬਾਤੇ ਉਹ ਦੇਖਦੇ ਬੜੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੇ ਵਾਦੇ ਕੀਤੇ ਆ ਤਿੰਨੇ ਪੰਜ ਸੱਤ ਸਰਕਾਰਾਂ ਤੋਂ ਇਹ ਨੂੰ ਤੁਹਾਨੂੰ ਤੁਹਾਡੀ ਵੀ ਵਿੱਚ ਤਿੰਨ ਸਾਲ ਚ ਤੁਹਾਨੂੰ ਇਹ ਪਤਾ ਨਹੀਂ ਲੱਗਾ ਕਿ ਭਗਵੰਤ ਸਿੰਘ ਮਾਨ ਨੇ ਜਿਹੜੇ ਵਾਦੇ ਕੀਤੇ ਉਹ ਕਿੰਨੇ ਪੂਰੇ ਕਰਤੇ ਲੋਕਾਂ ਦਾ ਇਹ ਵੀ ਬੂਲਾ ਕਰਾਂਗੇ ਕਭਾਉਂਦੇ ਕਿਉਂ ਤੁਸੀਂ ਯਾਰ ਨਹੀਂ ਇਹ ਕਾਹਚਾ ਕਰਾਉਣਾ ਆ ਵੀ ਆ ਕੇ ਮਾ ਉਹ ਜਿਹੜਾ ਸਭ ਕੀ ਅਪੀਲ ਜੀ ਉਹਨਾਂ ਦਾ ਘਰ ਓਏ ਓਏ ਬਹੁਤ ਦਿੱਕਤ ਕਿਉਂ ਕਿ ਮਸਲਾ ਆ ਆ ਵੇਖੋ ਆ ਕੇ ਮਾਰਾ ਸਾਡੇ ਕੋ ਕੰਮ ਕਰਾਉਣ ਵਾਲਾ ਆ ਕੇ ਤੁਸੀਂ ਕਹਿੰਦੇ ਕਿਉਂ ਤਾਰੀਵਾਲ ਸਾਹਿਬ ਦੇ ਵੀ ਇੱਕ ਸਵਾਲ ਖੜੇ ਹੋ ਰਹੇ ਨੇ ਕਿ ਪੁਰਾਣਾ ਨਾਰਾ ਦੀ ਸਪਾਈ ਹੋਈ ਸੀ ਉੱਤੇ ਵੀ ਲੋਕ ਲੈ ਰਹੇ ਨੇ ਕਿ ਕਿਉਂ ਉਹ ਜਿੰਨੇ ਕਿੰਤੂ ਪ੍ਰੀਤੂ ਕਰਨਾ ਕਰਨਾ ਚਾਹੀਦਾ ਹੈ ਤੇ ਹੀ ਆਪ ਨੂੰ ਬੋਲਣਾ ਚਾਹੀਦਾ ਤੇਈ ਬੰਦੇ ਜੰਮੇ ਕਿੰਤੂ ਪ੍ਰੀਤੂ ਦੇ ਉਹਨਾਂ ਦੀ ਨਾ ਸੋਚਿਆ ਕਰੋ ਜਿਹੜਾ ਬੰਦਾ ਕੰਮ ਕਰਦਾ ਉਦੋਂ ਦੇਖਿਆ ਕਰੋ ਅਸੀਂ ਕੰਮ ਵਾਲੇ ਆ ਕੰਮ ਕਰਨਾ ਹੈ ਅਸੀਂ ਬਸ ਬਾਬਾ ਜੀ ਦੀ ਗਵਾਹੀ ਤੇ ਡਰੇਨਸ ਠੀਕ ਕਰਾਂਗੇ ਅੱਛਾ ਹਾਜੀ ਇੱਕ ਰਾਜਾ ਸਾਹਿਬ ਦੀ ਹਲਕੇ ਤੇ ਇੱਕ ਪਨਾਹਗੀ ਦੀ ਚੋਲ ਹੋਈ ਉਹ ਛੱਡੋ ਉਹਦਾ ਛੱਡੋ ਡਰੇਨ ਦੀ ਗੱਲ ਕਰੋ ਆ ਪੁੱਤਰ ਗੰਭੀਰ ਕਰਦੇ ਤੂੰ ਵਿੱਚ ਹੋਫਾ ਨਾ ਬਾਤ ਆ ਯਾਰ ਫੜੀ ਆ ਕੇ ਬਜੇ ਤੂੰ ਕਰਦਾ ਉਹਲਾ ਸਾਹਿਬ ਦਾ ਕਿ ਘਾਰੇ ਉੱਥੇ ਉਹ ਜਿਹੜਾ ਸਾਹਮਣੂ ਕਰੋਗੇ ਉਹਲਾ ਸਾਹਿਬ ਨੂੰ ਕਿਉਂ ਨਹੀਂ ਅਪੀਲ ਕਰਾਂਗੇ ਯਾਰ ਸਾਡਾ ਐਮਪੀ ਆ ਅਮਰਸਰ ਜਿਹੜੇ ਦੇ ਲੋਕਾਂ ਨੇ ਵੋਟਾਂ ਪਾਈਆਂ ਸਾਡਾ ਐਮਪੀ ਆ ਚੁਣਿਆ ਨੇ ਮੈਸਰ ਉਹਨਾਂ ਵੀ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਆਉਣ ਉਹ ਤੇਰਾ ਵੀਡੀਓ ਚ ਲੈ ਜਾਵਾਂਗੇ ਉਹਨਾਂ ਨੂੰ ਸਾਡੀ ਕੋਈ ਝਾਤ ਨਹੀਂ ਕਾਹ ਕੰਨਾਂ ਨੂੰ ਵੀ ਪਿਆ ਵੀ ਆ ਤੂੰ ਆ ਹਾਂ ਆਜੇ ਗੱਲੇ ਨਾਲ ਸਾਡੇ ਲੱਗੇ ਗੱਲ ਕੀ ਉਹ ਮੈਂ ਤਾਂ ਐਲਕੇ ਵਾਦਾ ਕੀਤਾ ਉਹਲਾ ਸਾਹਿਬ ਨੇ ਤਿੰਨ ਚਾਰ ਵਾਦਾ ਕੀਤਾ ਆ ਮੈਂ ਦਾਅ ਦਾ ਵਾਅਦਾ ਕਰਕੇ ਕੰਡਾ ਦੇ ਲੋਕਾਂ ਦੇ ਸਾਹਮਣੇ ਮੂੰਹ ਲੈ ਕੇ ਕਿੱਦਾਂ ਜਾਣਾ ਮੁੜ ਕੇ ਅੱਛਾ ਡਰੇਨ ਤੇ ਕਾਫੀ ਕਬਜ਼ੇ ਵੀ ਹੋਏ ਹੋਏ ਆ ਜਮੀਨਾਂ ਦੇ ਉਹ ਸਭ ਛੁੱਟ ਜਾਣਗੇ ਇੱਕ ਵਾਰ ਦਾ ਕਿਤਰਾ ਛੁੱਟਣਗੇ ਜੀ ਬਹੁਤ ਜ਼ਿਆਦਾ ਕਿਤਰਾ ਛੁੱਟਣਗੇ ਕਿਤਰਾ ਛੁੱਟਣਗੇ ਕਿਤਰਾ ਛੁੱਟਣਗੇ ਬਸ ਉਹ ਪੀਲਾ ਬੰਦਾ ਹੀ ਆ ਉਹ ਪੀਲਾ ਬੰਦਾ ਵੇਖਿਆ ਕਿ ਨਹੀਂ ਚੱਲਦਾ ਕਿ ਨਹੀਂ ਹੋਈ ਜੱਲੂਗਾ ਜਿੰਨੇ ਦਾਅ ਕਬਦਾ ਕੀਤਾ ਹੋਗਾ ਇੱਕ ਆਈ.ਸੀ.ਆਰ ਮਾਰਦੀ ਰਿਪੋਰਟ ਆ ਜਿਹਦੇ ਵਿੱਚ ਇਹ ਪੁਲਾਸਾ ਹੋਇਆ ਸੀ ਕਿ ਜਿਹੜੇ ਨਦੀ ਨਾਲੇ ਜਿਹੜੇ ਇਹੋ ਜਿਹੇ ਆ ਜਿਨ੍ਹਾਂ ਦੇ ਲਾਗੇ ਰਹਿ ਸਿਆ ਕੈਂਸਰ ਦਾ ਖਤਰਾ ਜਿਆਦਾ ਵੱਧੁੰਦਾ ਹੈ ਉਹ ਸਾਫ ਸਫਾਈ ਨਾਲ ਲੱਗਦਾ ਕੁਝ ਰਾਹ ਨਹੀਂ ਨਹੀਂ ਸਾਫ ਸਫਾਈ ਜੇ ਹੋ ਜੂਗੀ ਤਾਂ ਫਿਰ ਠੀਕ ਹੈ ਪਰ ਜੇ ਇਦਾਂ ਗੰਦੀ ਦਾ ਕੈਂਸਰ ਹੋ ਹੀ ਗਈ ਕਿਡਨੀਆਂ ਲੋਕਾਂ ਦੀ ਖਿਲਾਫ ਹੋਣ ਗਿਆ ਕਈ ਬਿਮਾਰੀਆਂ ਲੱਗਣ ਗਿਆ ਸਮਝਿਆ ਕਿ ਦੀ ਗੱਲ ਹਾਂ ਸੋ ਇਸ ਕਰਕੇ ਸਫਾਈ ਤਾਂ ਇੱਕ ਵਾਰੀ ਹੋ ਜਾਈ ਕਿ ਇਹਦਾ ਲੰਬੇ ਸਮੇਂ ਵਾਸਤੇ ਰੱਖ ਰਖਾਵ ਇਹਦੀ ਅੱਗੇ ਵਾਸਤੇ ਕੀ ਪਲਾਨਿੰਗ ਹੋਏਗੀ ਨਹੀਂ ਉਹੀ ਪਲਾਨਿੰਗ ਸਾਰੀ ਕਰਾਂਗੇ ਤੇ ਇਹਦਾ ਤੀਕ ਨੂੰ ਤੁਹਾਨੂੰ ਦੱਸਾਂਗੇ ਸਾਰੀ ਪਲਾਨਿੰਗ ਉਹ ਤਾਂ ਪਹਿਲਾਂ ਹੀ ਆਪ ਵੀ ਮੀਟਿੰਗ ਕਰ ਲਾਂਗੇ ਪਰ ਅੱਜ ਵੀ ਮੀਟਿੰਗ ਤੁਹਾਡੀ ਹੋਈ ਕੀ ਵਿਚਾਰਿਆ ਹੈ ਮੀਡੀਆ ਨਹੀਂ ਨਹੀਂ ਵਿਚਾਰਿਆ ਹੀ ਆ ਕਿ ਸਾਰੇ ਬਚਾ ਦਿਆ ਮੋٹے ਤੌਰ ਤੇ ਇਹ ਆ ਕਿ ਡਰੇਨ ਦਾ ਵਾਅਦਾ ਕੀਤਾ ਲੋਕਾਂ ਨਾਲ ਡਰੇਨ ਜਿਹੜੀ ਆ ਉਹ ਸਾਫ਼ ਕਰਕੇ ਦੇਣੀ ਆ ਇਹਦਾ ਪਾਣੀ ਜਿਹੜਾ ਠੀਕ ਕਰ ਦੇ ਅੱਛਾ ਕਿੰਨੇ ਕੁ ਲੋਕ ਕਨੈਕਟ ਨੇ ਅੰਦਾਜ਼ਾ ਕੋਈ ਡਾਟਾ ਵਗੈਰਾ ਕਿ ਅੱਜ ਮੀਟਿੰਗ ਹੋਈ ਤੁਸੀਂ ਇਹਨਾਂ ਨੇ ਡਾਟਾ ਤਿਆਰ ਕੀਤਾ ਹੀ ਹੋਗਾ ਸਾਡੀ ਤੁਸੀਂ ਦੇਖੋ ਤੁਸੀਂ ਬੇਦਕਾ ਰੋਡ ਮਜੀਠਾ ਰੋਡ ਫਤੇਗੜ ਚੂੜੀਆਂ ਰੋਡ ਲਿਵਾਸਕਾ ਰੋਡ ਅਜਨਾਲਾ ਰੋਡ ਰਾਮਪੀਥ ਰੋਡ ਜਿੰਨੀਆਂ ਰੋਡਾਂ ਜਿੰਨੀਆਂ ਕਲੋਨੀਆਂ ਇਹਦੇ ਉੱਤੇ ਪੈਂਦੀਆਂ ਸਾਦੇ ਲੋਕ ਪ੍ਰਭਾਵਤ ਨੇ ਇੱਥੋਂ ਯਾਰ ਰਣਜੀਤ ਅਰੰਦੂ ਦਾ ਪਰਲਾ ਪਾਸਾ ਜਿਹੜਾ ਈ ਈ ਬਲਾਕ ਵਗੈਰਾ ਉਹ ਸਾਰੇ ਬੰਦੇ ਉੱਥੇ ਪ੍ਰਭਾਵਤ ਨੇ ਸਾਡੀਆਂ ਕਲੋਨੀਆਂ ਪ੍ਰਭਾਵਤ ਨੇ ਜਾਂ ਵੀਰ ਕਰ ਸਕਦਾ ਤੂੰ ਚੰਗਾ ਤੱਕ ਨੂੰ ਮਰੇ ਕਿ ਮੈਂ ਕਹ ਤੂੰ ਕਿਉਂ ਨਹੀਂ ਵੀਰ ਕਰ ਸਕਦਾ ਯਾਰ ਤੈਨੂੰ ਕਹ ਤਿੰਨ ਸਾਲ ਦੀ ਜਿਹੜੀਆਂ ਲੋਕਾਂ ਦੀ ਉਮੀਦਾਂ ਕੀਤੀਆਂ ਪੂਰੀਆਂ ਕੀਤੀਆਂ ਵੀ ਕਰ ਦੇ ਜਿਹੜੀਆਂ ਇੰਡਸਟਰੀ ਏਰੀਆ ਦਾ ਗੰਦਾ ਪਾਣੀ ਚਾਉਂਦਾ ਉਹਦੇ ਵਾਸਤੇ ਕੀ ਕਰਦੀ ਤਾਂ ਉਹ ਕਹ ਰਹੀ 19 ਤੀਕ ਤੇ 13 ਤੀਕ ਨੂੰ ਉਹਨਾਂ ਨੂੰ ਸੱਦਿਆ ਪਹਿਲਾਂ ਉਹਨਾਂ ਨੂੰ ਹੱਥ ਜੋੜਾਂਗੇ ਕਿ ਭਈ ਇਹਨੂੰ ਆਪਣਿਆ ਵੀ ਬਣਾ ਲੈ ਨਹੀਂ ਕਰਦੇਗੇ ਫਿਰ ਕਾਨੂੰਨੀ ਕਰਦੇ ਦੇਰੀ ਵਾਲੇ ਵੀ ਸੱਦਿਆ ਉਹ ਵੀ ਸੱਦਿਆ ਹਾਂ ਠੀਕ ਹੈ ਜੀ